ਭਾਰਤ ਦੇ ਮਹਾਨ ਕ੍ਰਿਕਟਰ ਵਿਰਾਟ ਕੋਹਲੀ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਵਿਰਾਟ ਕੋਹਲੀ 5 ਨਵੰਬਰ 1988 ਨੂੰ ਦਿੱਲੀ ਵਿੱਚ ਜਨਮ ਹੋਇਆ। ਬਚਪਨ ਤੋਂ ਹੀ ਉਹਨਾਂ ਦਾ ਬਹੁਤ ਖੇਡਾਂ ਦੇ ਸ਼ੌਕੀਨ ਸਨ। ਕ੍ਰਿਕਟ ਵਿੱਚ ਉਹਨਾਂ ਦੀ ਦਿਲਚਸਪੀ ਛੋਟੀ ਉਮਰ ਵਿੱਚ ਹੀ ਸੀ। ਮੱਧਮ ਵਰਗ ਪਰਿਵਾਰ ਤੋਂ ਆਉਂਦੇ ਹੋਏ ਵਿਰਾਟ ਕੋਹਲੀ ਨੇ ਆਪਣੇ ਸੁਪਨੇ ਸਿਰਫ ਮਿਹਨਤ ਅਤੇ ਦ੍ਰਿੜਤਾ ਨਾਲ ਪੂਰੇ ਕਰਨੇ ਪਏ। ਬਹੁਤ ਵਾਰੀ ਫੇਲ੍ਹ ਹੋਇਆ, ਪਰ ਹਾਰ ਮੰਨਣ ਦੀ ਸੋਚ ਵੀ ਨਹੀਂ ਸੀ। ਉਸਨੇ ਰੋਜ਼ ਸਵੇਰੇ ਛੇਤੀ ਉੱਠ ਕੇ ਪ੍ਰੈਕਟਿਸ ਕੀਤੀ। ਦਿਨ ਦੇ ਸਾਰੇ ਘੰਟੇ ਕ੍ਰਿਕਟ ਅਤੇ ਫਿਟਨੈਸ ਵਿੱਚ ਲਗਾਏ। ਇੰਟਰਨੈਸ਼ਨਲ ਕ੍ਰਿਕਟ ਖਿਡਾਰੀ ਬਣਨ ਦਾ ਸੁਪਨਾ ਹਰ ਰੋਜ਼ ਉਸਦੇ ਦਿਮਾਗ ਵਿੱਚ ਸੀ। ਵਿਰਾਟ ਕੋਹਲੀ ਨੇ ਪਹਿਲੀ ਵਾਰ 2008 ਵਿੱਚ India under 19 world cup ਜਿੱਤ ਕੇ ਧਿਆਨ ਖਿੱਚਿਆ। ਉਸਦੇ ਕਮਾਲ ਦੇ ਟੀਚੇ ਅਤੇ ਜੋਸ਼ ਨੇ ਉਹਨੂੰ ਜਲਦੀ ਹੀ ਨੈਸ਼ਨਲ ਟੀਮ ਵਿੱਚ ਗਿਆ। ਵਿਰਾਟ ਕੋਹਲੀ ਦੀ ਖੇਡ ਸਿਰਫ ਹੁਨਰ ਨਹੀਂ, ਸਗੋਂ ਉਸਦਾ ਪੈਸ਼ਨ ਅਤੇ ਲੀਡਰਸ਼ਿਪ ਨੂੰ ਇੰਸਪਾਇਰ ਕੀਤਾ ਅਤੇ ਉਹਨਾਂ ਨੇ ਭਾਰਤ ਦੀ ਕਪਤਾਨੀ ਵੀ ਕੀਤੀ।